ਪੰਜਾਬ ਦੇ ਪੈਰਿਸ ਵਜੋਂ ਜਾਣੇ ਜਾਂਦੇ ਸ਼ਹਿਰ KAPURTHALA ਦੇ ਵਿੱਚ ਕੂੜੇ ਦੀ ਸਮੱਸਿਆ ਨੂੰ ਹੱਲ ਕਰਨ ਦਾ ਬੀੜਾ ਚੁੱਕਣ ਵਾਲੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਹੁਣ ਸ਼ਹਿਰ ਵਾਸੀਆਂ ਲਈ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ। ਇਸ ਤਹਿਤ ਉਹਨਾਂ ਦੇ ਵੱਲੋਂ ਇੱਕ ਨਵੀਂ ਜੈਟਿੰਗ ਮਸ਼ੀਨ ਲਿਆਂਦੀ ਗਈ ਹੈ, ਜਿਸ ਨਾਲ ਸ਼ਹਿਰ ਦੇ ਅੰਦਰੂਨੀ ਹਿੱਸਿਆਂ 'ਚੋਂ ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇਗਾ। ਇਹ ਮਸ਼ੀਨ ਦੇ ਨਾਲ ਸ਼ਹਿਰ ਦੇ ਵਿੱਚ ਸੀਵਰੇਜ ਬੰਦ ਹੋਣ ਦੀ ਸਮੱਸਿਆ ਤੋਂ ਲੋਕਾਂ ਨੂੰ ਛੁਟਕਾਰਾ ਮਿਲੇਗਾ। ਰਾਣਾ ਗੁਰਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਕਰੀਬ 48 ਦਿਨਾਂ ਤੋਂ ਉਹ ਸ਼ਹਿਰ ਦੇ ਵਿੱਚੋਂ ਨਿੱਜੀ ਖਰਚੇ ਤੇ ਕੂੜਾ ਚੁਕਵਾ ਰਹੇ ਨੇ, ਤਾਂ ਜਿਸ ਤੇ ਰੋਜ਼ਾਨਾ 30,000 ਦੇ ਕਰੀਬ ਖਰਚਾ ਆ ਰਿਹਾ ਹੈ।
ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਤੇ ਐਮਸੀ ਸਾਹਿਬਾਨ ਨੇ ਤੇ ਸਾਡੇ ਪ੍ਰਧਾਨ ਜੀ ਦੀਪਕ ਸਲਵਾਨ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਸੱਦੀ ਸੀ, ਨਾਲ ਮੈਂ ਵੀ ਸੀ। ਤੇ ਮੁੱਦੇ ਸ਼ਹਿਰ ਦੇ ਬੜੇ ਨੇ ਔਰ ਸਾਰਿਆਂ ਨਾਲੋਂ ਵੱਡਾ ਮੁੱਦਾ ਸੀ ਗੰਦਗੀ ਦਾ, ਕਿ ਕੂੜਾ ਚੱਕਿਆ ਨਹੀਂ ਜਾ ਰਿਹਾ ਸੀ ਔਰ ਸੀਵੇਜ ਦੀਆਂ ਲਾਈਨਾਂ ਚੋਕ ਨੇ, ਜਿਨ੍ਹਾਂ ਬਾਰੇ 2024 ਤੋਂ ਲਗਾਤਾਰ ਅਸੀਂ ਹਾਊਸ ਪਾਸ ਵੀ ਕਰਦੇ ਰਹੇ ਹਾਂ ਤਾਂ ਕਿ ਸਕਸ਼ਨ ਤੇ ਜੈਟਿੰਗ ਮਸ਼ੀਨਾਂ ਲਈਆਂ ਜਾਣ, ਕਾਰਪੋਰੇਸ਼ਨ ਆਪਣੀਆਂ ਲਵੇ। ਔਰ ਆਲਰੇਡੀ ਇਹਨਾਂ ਕੋਲ ਹੈਗੀ ਆ, ਜਿਹੜੀ ਮੈਂ ਸਮਝਦਾ 6-6 ਮਹੀਨੇ ਵਰਕਸ਼ਾਪ ਖੜੀ ਰਹਿੰਦੀ ਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਕਿੰਨੇ ਕਿੰਨੇ ਮਹੀਨੇ ਵਰਕਸ਼ਾਪ 'ਚ ਰਹੀ। ਯਾਰ, ਜੇ ਜੈਟਿੰਗ ਮਸ਼ੀਨ ਲਈ ਆ, 2-4 ਦਿਨ ਖਰਾਬ ਹੋ ਜਾਵੇ ਮੈਂ ਮੰਨਦਾ, ਲੇਕਿਨ 6-6 ਮਹੀਨੇ ਉਹ ਵਰਕਸ਼ਾਪ 'ਚ ਖੜੀ ਖੜੀ ਰਵੇ, ਇਹ ਗੱਲ ਮਾੜੀ ਆ। ਫੋਗਿੰਗ ਦਾ ਵੀ ਹਾਲ ਮਾੜਾ। ਔਰ ਹਾਰ ਕੇ ਕੂੜਾ ਜਿਹੜਾ ਆਧਾਰਿਤ ਜਗ੍ਹਾ, ਜਿਹਨੂੰ ਡੰਪ ਕਹਿੰਦੇ ਆ, ਮੈਂ ਐਲਾਨ ਕੀਤਾ ਕਿ ਡੰਪ ਤੋਂ ਜਿਹੜੇ 14, 15, 17, ਕਿੰਨੇ ਡੰਪ ਨੇ, 15, 16 ਡੰਪ, ਉਹਨਾਂ ਤੋਂ ਕੂੜਾ ਮੈਂ ਖੁਦ ਆਪਣੇ ਐਮਸੀ ਸਾਹਿਬ ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨੂੰ ਅਸੀਂ ਚੁਕਾਵਾਂਗੇ। ਪੰਜ ਟਰਾਲੀਆਂ, ਚਾਰ ਜਾਂ ਪੰਜ ਟਰਾਲੀਆਂ ਨੇ, ਓਨੇ ਟਰੈਕਟਰ ਤੇ ਜੇਸੀਬੀ ਮਸ਼ੀਨਾਂ, ਉਹਨਾਂ ਦੇ ਰਾਹੀਂ ਬਈ ਜਿੱਥੇ ਪਹਿਲਾਂ ਕਹਿੰਦੇ ਸੀ ਕੂੜਾ ਕਿੱਥੇ ਸਿੱਟੀਏ, ਜਗ੍ਹਾ ਹੈ ਨਹੀਂ, ਜਗ੍ਹਾ ਦੀ ਕੋਈ ਐਡੀ ਚਿੰਤਾ ਦੀ ਲੋੜ ਨਹੀਂ, ਉਹ ਤਾਂ ਪ੍ਰਬੰਧ ਹੁੰਦੇ ਆ ਕਿ ਕੂੜਾ ਤੁਸੀਂ ਸਿੱਟਦੇ ਕਿਵੇਂ ਹੋ। ਔਰ ਉਹ ਜਗ੍ਹਾ ਵੀ ਹੈਗੀ, ਕੂੜਾ ਵੀ ਸੁੱਟਿਆ ਜਾ ਰਿਹਾ, ਲੇਕਿਨ ਇੱਕ ਪਰੇਸ਼ਾਨੀ ਆ ਰਹੀ ਆ। ਉਹ ਪਰੇਸ਼ਾਨੀ ਕੀ ਹੈ ਕਿ ਜਿਹੜਾ ਸ਼ਹਿਰ ਦਾ ਅੰਦਰ ਦੇ ਵਿੱਚ ਸਫਾਈ ਪੂਰੀ ਨਹੀਂ ਆ। ਔਰ ਮੈਂ ਕਮਿਸ਼ਨਰ ਨੂੰ ਤੇ ਸਾਰੇ ਅਫਸਰ ਸਾਹਿਬਾਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਹਾਂਗਾ, ਦੇਖੋ ਤੁਹਾਡਾ 70% ਕੰਮ ਤਾਂ ਅਸੀਂ ਕਰੀ ਤੁਰੇ ਜਾਂਦੇ ਆ, ਤੇ ਜੇ 30% ਕੰਮ ਵੀ ਕਾਰਪੋਰੇਸ਼ਨ ਨਹੀਂ ਕਰਾ ਸਕਦੀ ਤੇ failure of the corporation and the government, government we fail ਹੋ ਗਈ, ਕਾਰਪੋਰੇਸ਼ਨ ਵੀ ਫੇਲ ਹੋ ਗਈ, ਅਫਸਰਸ਼ਾਹੀ ਫੇਲ ਆ।
ਕਿਉਂ ਫੇਲ ਆ, ਇਹਦੀ ਜਾਂਚ ਕਰੇ ਕੋਈ ਨਾ ਕੋਈ ਤਾਂ ਦੇਖੇ। ਸੋ ਮੇਰੇ ਜਦੋਂ ਜੈਟਿੰਗ ਮਸ਼ੀਨ 2 ਸਾਲ ਹੋ ਗਏ ਇਹਨਾਂ ਨੇ ਨਹੀਂ ਲਈਆਂ, ਤੇ ਆਹ ਤੁਹਾਡੇ ਸਾਹਮਣੇ ਆ, ਆਹ ਜੈਟਿੰਗ ਤੇ ਸਕਸ਼ਨ ਇਹ ਮਸ਼ੀਨ ਆ। ਜਿੱਥੇ ਜਿੱਥੇ ਕੋਈ ਸੀਵਰੇਜ ਦੀ ਨਾਲੀ ਚੋਕ ਹੋਈ ਛੋਟੇ ਲੈਵਲ ਤੇ, ਜਿੱਦਾਂ ਆਪਾਂ ਡੰਡਾ ਮਾਰ ਕੇ ਕਰੀਦੀ ਹੈ ਨਾ, ਇਹ ਮਸ਼ੀਨ ਉਸ ਲਈ ਆ। ਔਰ ਵੱਡੀ ਸੈਕਸ਼ਨ ਦੀ ਅੱਜ ਲੋੜ ਹੈ। ਔਰ ਪਹਿਲਾਂ ਟੈਂਡਰ ਦਿੱਤਾ ਵੀ ਸੀ, ਵਿੱਚੋਂ ਬੰਦਾ ਛੱਡ ਕੇ ਚਲੇ ਗਿਆ, ਲੇਕਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ ਬ੍ਰਹਮਕੁੰਡ ਤੋਂ ਲੈ ਕੇ ਉਹ ਜਿਹੜੀ ਲਾਈਨ ਆ, ਮੇਨ ਲਾਈਨ, ਪੁਲਿਸ ਲਾਈਨ ਤੋਂ ਲੈ ਕੇ ਬ੍ਰਹਮਕੁੰਡ ਤਾਈਂ, ਅੱਗੇ ਸੀਵੇਜ ਪਲਾਂਟ ਤਾਈਂ, ਐਸਟੀ ਪਲਾਂਟ ਤਾਈਂ, ਉਹ ਕੁਝ ਦਿਨ ਮਸ਼ੀਨ ਚੱਲੀ, ਉਹ ਬੰਦ ਹੋ ਗਿਆ ਕੰਮ।
ਪਲਾਂਟ ਤੱਕ, ਐਸਟੀ ਪਲਾਂਟ।
ਅੱਜ ਉਹ ਵੱਡੀਆਂ ਜਿਹੜੀਆਂ ਸਾਡੇ ਸੀਵੇਜ ਆ, ਉਹਨਾਂ ਨੂੰ ਵੀ ਸਾਫ਼ ਕਰਨ ਦੀ ਲੋੜ ਹੈ। ਉਹ ਸਕਸ਼ਨ ਵਾਲੀਆਂ ਮਸ਼ੀਨਾਂ ਸਾਫ਼ ਕਰਦੀਆਂ, ਉਹਦਾ ਠੇਕਾ ਦੇਣਾ ਚਾਹੀਦਾ। ਔਰ ਜਿਹੜੇ ਕੰਮ ਅੱਜ ਤੋਂ 2 ਸਾਲ 3 ਸਾਲ ਪਹਿਲਾਂ ਹਾਊਸ ਨੇ ਪਾਸ ਕੀਤੇ, ਟੈਂਡਰ ਹੋ ਗਏ ਆ, ਵਰਕ ਆਰਡਰ ਇਸ਼ੂ ਹੋਏ ਆ, ਉਹ ਕੰਮ ਨਹੀਂ ਚਲਾ ਰਹੇ। ਉਹਦਾ ਕਾਰਨ ਹੈ, ਇਹ ਕਹਿੰਦੇ ਕਿ ਵੀ ਇਹਨਾਂ ਦਾ ਹਾਊਸ ਦਾ ਟਰਮ ਖਤਮ ਹੋ ਜਾਏ, ਸਿਰਫ ਉਦਘਾਟਨ ਦਾ ਰੌਲਾ। ਉਹ ਯਾਰ, ਉਦਘਾਟਨ ਤਾਂ ਚਲੋ ਜਿਹੜਾ ਹੋਊਗਾ ਉਹ ਕਰੂਗਾ, ਜੇ ਤੁਹਾਡਾ ਵੇਲਾ ਹੋਊਗਾ, ਜੇ ਤੁਹਾਡੀ ਕਾਰਪੋਰੇਸ਼ਨ ਬਣ ਗਈ ਤਾਂ ਤੁਸੀਂ ਕਰ ਲਿਓ, ਲੇਕਿਨ ਔਖਾ ਕੰਮ ਹੈ, ਪਹਿਲਾਂ ਲੋਕਾਂ ਦੇ ਕੰਮ ਕਰਨੇ ਪੈਣੇ ਆ। ਔਰ ਮੈਂ ਤਾਂ ਇਹ ਵੀ ਅਪੀਲ ਕਰਾਂਗਾ ਕਿ ਸਾਡੇ ਰੌਲਾ ਰੌਲਾ ਨਹੀਂ, ਸਾਡੇ ਕੰਮ ਕੀਤਿਆਂ 31 ਕਰੋੜ ਰੁਪਏ ਦਾ ਅੰਮ੍ਰਿਤ 2 ਦੇ ਵਿੱਚ ਪ੍ਰੋਜੈਕਟ ਸੈਂਕਸ਼ਨ ਹੋ ਚੁੱਕਿਆ। ਭਾਰਤ ਸਰਕਾਰ ਨੇ ਕੀਤਾ, ਇੱਥੋਂ ਭੇਜਿਆ ਸੀ, ਉਹਨੂੰ ਫੋਲੋ ਅਪ ਕੀਤਾ, ਉਹਦੀ ਡਰਾਇੰਗ ਬਣੀ, ਉਹਦੇ ਐਸਟੀਮੇਟ ਬਣੇ। ਤੇ ਮੈਨੂੰ ਖੁਸ਼ੀ ਆ ਕਿ ਸਾਰੇ ਕਪੂਰਥਲੇ ਦੇ ਜਿਹੜੇ ਪਾਈਪ ਲਾਈਨ ਆ ਪੀਣ ਵਾਲੇ ਪਾਣੀ ਦੇ ਨਵੇਂ ਹੋਣਗੇ। ਜਿਹੜਾ ਓਲਡ ਸਿਟੀ ਆ, ਨਵੀਆਂ ਕਲੋਨੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਓਲਡ ਸਿਟੀ ਜਿਹੜੀ ਆ, ਜਿੱਥੇ ਪੁਰਾਣੇ 50 ਸਾਲ, 30 ਸਾਲ, 70 ਸਾਲ ਪਾਈਪ ਗਲੇ ਪਏ, ਉੱਥੇ ਨਵੇਂ ਪੈ ਜਾਣਗੇ। ਪੀਣ ਵਾਲੇ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ। ਔਰ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ 10 ਕਰੋੜ ਰੁਪਇਆ 2022 22 ਦੇ ਵਿੱਚ ਸਰਕਾਰ ਆਈ, ਇਹ ਲੈ ਗਏ ਵਾਪਸ। ਉਹ 10 ਕਰੋੜ ਸਾਡਾ ਸਾਨੂੰ ਵਾਪਸ ਮਿਲਣਾ ਚਾਹੀਦਾ। ਜੇ ਕਹੋ ਨਾ 5-6 ਕਰੋੜ ਅਸੀਂ ਲੈਣ ਦਾ ਜੀ, ਆ ਸੜਕਾਂ ਬਣ ਰਹੀਆਂ, ਉਹ ਇਹ ਤਾਂ ਰੂਟੀਨ ਦਾ ਕੰਮ ਹੈ, ਆਉਣੇ ਆ। ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਉਦਘਾਟਨ ਕਰੇਗੀ, ਕੰਮ ਕਰਕੇ ਦਿਖਾਏਗੀ। ਕਾਰਪੋਰੇਸ਼ਨ ਨੂੰ ਆਇਆ ਪੈਸਾ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਆਇਆ।
ਸਰ,
ਇਹ ਉਹ ਕੋਈ ਗੱਲ ਨਹੀਂ, ਟਾਕੀਆਂ ਜੇ ਟਾਕੀਆਂ ਜੋਗੇ ਹੀ ਆਏ, ਲੇਕਿਨ ਕੋਈ ਗੱਲ ਨਹੀਂ।
ਟਾਕੀਆਂ ਲਾਈ ਜਾਂਦੇ ਆ ਸੜਕਾਂ ਤੇ।
ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਸਾਡਾ 4 ਕਰੋੜ ਰੁਪਏ ਦੇ ਕਰੀਬ ਜਿਹੜੀਆਂ ਲਾਈਨ ਸ਼ਿਫਟਿੰਗ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ ਲਾਈਨਾਂ ਜਾਂਦੀਆਂ ਸੀਆਂ, ਹਾਈ ਵੋਲਟੇਜ ਲਾਈਨ, ਉਹ ਜਿਹੜਾ ਪੈਸਾ ਗਿਆ ਵਾਪਸ, ਪਹਿਲਾਂ ਤਾਂ ਕੰਮ ਨਹੀਂ ਕਰਨ ਦਿੱਤਾ, ਫਿਰ ਉਹ ਪੈਸਾ ਵਾਪਸ ਮੰਗਵਾ ਲਿਆ ਸਰਕਾਰ ਨੇ। ਉਹ ਯਾਰ, ਪੈਸਾ ਵਾਪਸ ਲੈ ਕੇ ਆਓ ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ, ਜਿਹੜੀ ਅੱਜ ਤੋਂ 4 ਸਾਲ ਪਹਿਲਾਂ ਹੋਣੀ ਚਾਹੀਦੀ ਸੀ।
ਰਾਣਾ ਜੀ, ਕਾਰਪੋਰੇਸ਼ਨ ਵੱਡਾ ਅਦਾਰਾ ਹੁੰਦਾ, ਬੇਸਿਕ ਨੀਡਸ ਵੀ ਲੋਕਾਂ ਦੀਆਂ ਕਾਰਪੋਰੇਸ਼ਨ।